ਹੁਣ ਦੇ ਸਮੇਂ ਦਾ ਸੱਚ ਇਹੋ ਹੈ ਕਿ ਅੱਜ ਦੀ ਪੀੜ੍ਹੀ ਮਾਂ-ਪਿਓ ਤੋਂ ਨਹੀਂ ਡਰਦੀ, ਸਗੋਂ ਮਾਂ-ਪਿਓ ਡਰਦੇ ਹਨ। ਇਹ ਬਹੁਤ ਕੌੜਾ ਸੱਚ ਹੈ, ਪਰ ਸੱਚ ਸੱਚ ਵੀ ਹੈ ਕਿ ਇਹ ਫੋਨ ਦੀ ਕਰਾਮਾਤ ਹੈ, ਕਿ ਇਹ ਸੰਸਕਾਰਾਂ ਦੀ ਕਰਾਮਾਤ ਹੈ, ਕਿ ਇਹ ਨਵੇਂ ਜ਼ਮਾਨੇ ਦੀ ਕਰਾਮਾਤ ਹੈ। ਸੰਗਤ ਜੀ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਹੇ ਬਖਸ਼ਣਹਾਰ, ਪਾਲਣਹਾਰ, ਆਪ ਜੀ ਅੱਗੇ ਅਰਦਾਸ ਕਰਦੇ ਹਾਂ, ਜੇਕਰ ਕੋਈ ਭੁੱਲ ਇਨਸਾਨ ਤੋਂ ਹੋਈ ਹੈ ਤਾਂ ਬਖਸ਼ੋ ਜੀ। ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਪਾਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।